ਉਹ ਤਾਂ ਆਪਣੀ ਗੱਲ ਪਹਿਲਾਂ ਨਿਬੜ ਗਈ। ਗੱਲ ਤਾਂ ਇਹ ਵੀ ਦੇਖੋ, ਜੇ ਸਾਨੂੰ ਆਹ ਦੁਬਾਰੋਂ ਮਿਲ ਗਏ ਇੱਥੇ ਫੋਟੋ ਖਿੱਚਦੇ।
ਅਸੀਂ ਨਹੀਂ ਆਉਂਦੇ ਹੈਗੇ, ਨਹੀਂ ਆਉਂਦੇ ਹੈਗੇ, ਤੁਹਾਨੂੰ ਉਹ ਕਮਾਲ ਹੈ।
ਅਸੀਂ ਨਹੀਂ, ਅਸੀਂ ਕੋਈ ਆਵੇ, ਐਸਡੀਐਮ ਆਵੇ, ਤੁਸੀਂ ਆਵੋ।
ਨਹੀਂ, ਨਾ, ਬਿਲਕੁਲ, ਅਸੀਂ ਨਹੀਂ ਆਉਂਦੇ ਹੈਗੇ ਜੀ, ਅਸੀਂ ਤੁਹਾਡੇ
ਅਸੀਂ ਜੇ ਕੋਈ ਆਊਗਾ, ਅਸੀਂ ਉਹਨਾਂ ਨੂੰ ਨਾਲ ਬਿਠਾਵਾਂਗੇ।
ਐਸਡੀਐਮ ਸਾਹਿਬ ਨੂੰ ਖੁਦ ਕਹਿ ਦੂੰਗੀ।
ਬਿਲਕੁਲ।
10 ਮਿੰਟ ਲੱਗਣਗੇ। ਫੋਟੋਆਂ ਖਿੱਚਣ ਨਹੀਂ ਆਉਣਗੇ।
ਹਾਂ, ਆਹ ਸਾਨੂੰ ਆਹ ਕਿਤੇ ਨਾ ਏਰੀਆ 'ਚ ਦਿਖਾਓ।
ਨਹੀਂ, ਨਹੀਂ, ਠੀਕ ਹੈ, ਠੀਕ ਹੈ।
ਹਾਂ ਜੀ।
ਤੇ ਇਹਦਾ ਕੀ ਹੱਲ ਕਰੋਗੇ ਇਹਦਾ?
ਉਹ ਮੈਂ ਇਹਦੇ ਬਾਰੇ ਮੈਂ ਹੁਣੀ ਕਹਿਤਾ, ਮੈਂ ਜਾ ਕੇ ਹੀ, ਕੀ ਕਹਿੰਦੇ ਨੇ, ਮੈਨੂੰ ਤੁਹਾਡਾ ਨੰਬਰ ਦੇ ਦਿਓ, ਠੀਕ ਹੈ, ਮੈਂ ਤੁਹਾਨੂੰ ਜਾ ਕੇ ਹੀ ਹੁਣੀ ਇੰਟੀਮੇਟ ਕਰਦਾ ਵੀ ਇਹਦਾ ਉਹ ਜਦੋਂ ਮੁੰਡੇ ਆ ਗਏ, ਉਹ ਤੁਹਾਨੂੰ ਮਿਲ ਲੈਣਗੇ ਆ ਕੇ, ਠੀਕ ਹੈ।
ਇਹਦਾ ਦੱਸੋ ਕੀ ਇਹਨੂੰ ਤੁਸੀਂ 2 ਦਿਨ ਦੇ ਵਿੱਚ ਵਿੱਚ ਚੱਕੋ।
ਨਹੀਂ, ਮੈਂ ਅੱਜ ਤੁਹਾਨੂੰ ਦੱਸਿਆ, ਅੱਜ ਹੀ ਜਗਤਾਰ ਜੀ, ਅੱਜ ਹੀ ਗੱਲ ਕਰਕੇ ਸਵੇਰੇ ਇਹਦਾ ਆਪਾਂ ਕੋਈ ਨਾ ਕੋਈ ਹੱਲ ਕੱਢਾਂਗੇ। 2 ਦਿਨ ਤਾਂ ਚਲੋ ਠੀਕ ਹੈ, ਬਹੁਤ ਵਧੀਆ ਗੱਲ ਆ ਤੁਸੀਂ ਦਿੱਤੀ, ਠੀਕ ਹੈ।
ਸਵੇਰੇ
ਤੇ ਅਗਲੀ ਤੀਜਾ ਜਿਹੜਾ ਤੁਹਾਡਾ ਹੈਗਾ, ਮੈਂ ਹੁਣ ਵੀ ਤੁਹਾਨੂੰ ਬੇਨਤੀ ਕਰਦਾ, ਜੇ ਕੋਈ ਤੁਹਾਨੂੰ ਕਿਤੇ ਵੀ ਖੱਜਲ ਖੁਆਰੀ ਡੀਏਪੀ ਵਾਲੀ ਚਾਹੇ ਪਹਿਲਾਂ ਹੋ ਗਈ, ਚਾਹੇ ਕੋਈ ਹੋਣ ਜਾ ਰਹੀ ਹੈ, ਸੁਸਾਇਟੀ ਦੇ ਵਿੱਚ ਕੋਈ ਦਿੱਕਤ ਹੈ, ਮੈਂ ਇੱਕੋ ਹੀ ਗੱਲ ਕਹਿਣਾ, ਰਿਟਨ ਦੇ ਦਿਓ।
ਹੁਣ ਤਾਂ ਹੋ ਗਿਆ, ਹੁਣ ਤਾਂ ਰੇਟ ਤੁਹਾਨੇ ਆ ਕੇ ਖੇਤੀਬਾੜੀ ਵੱਲੋਂ ਆਹ ਮੀਟਿੰਗ ਕੀਤੀ ਆ ਤੁਸੀਂ, ਅੱਗ ਵਾਲੀ ਤਾਂ ਕਰੀ ਗਏ, ਵੀ ਡੀਏਪੀ ਕਿਤੇ ਮਿਲਿਆ ਜਾਂ ਨਾ ਮਿਲਿਆ ਕਿਸਾਨ ਨੂੰ ਕਿਤੇ ਵੀ?
ਰਿਟਨ ਦੇ ਦਿਓ, ਚਲੋ ਕੋਈ ਗੱਲ ਨਹੀਂ, ਦੇਖੋ ਸਾਡੇ ਕੋਲ ਤਾਂ ਮੈਂ ਤਾਂ ਦੇਖੋ ਇਹ ਹੈ,
ਸੰਗਰੂਰ ਦੇ ਵਿੱਚ ਇਹ ਦੱਸ ਰੋਜ਼ ਅਖਬਾਰਾਂ 'ਚ ਕਿਸਾਨਾਂ ਦੀ ਬਿਪਤਾ ਲੱਗਦੀ ਸੀ।
ਇਹ ਚੀਫ ਸਾਹਿਬ ਨਾਲ
ਜਥੇਬੰਦੀਆਂ ਰੋਜ਼ ਸਟੇਜਾਂ ਤੇ ਬੋਲਦੀਆਂ ਤੇ ਲੋਕ ਬੋਲਦੇ ਤੇ ਉਹ ਕਿਤੇ ਵੀ ਕਿਸੇ ਵੀ ਅਫਸਰ ਨੇ ਤੁਹਾਡੇ ਨੇ ਕਿਸੇ ਕਿਸਾਨ ਨਾਲ ਕਿਸੇ ਪਿੰਡ ਦੇ ਵਿੱਚ ਆ ਕੇ ਜਾਂ ਐਂ ਕਹਿ ਦੋ ਵੀ
ਕਹਿ ਦੋ ਵੀ ਸਾਨੂੰ ਪਤਾ ਹੀ ਨਹੀਂ
ਨਹੀਂ, ਐ ਨਹੀਂ ਜਗਤਾਰ ਜੀ, ਉਹ ਇਹ ਆ, ਦੇਖੋ ਤੁਸੀਂ ਚੀਫ ਸਾਹਿਬ ਨਾਲ ਗੱਲ ਕਰ ਲਓ। ਮੈਂ ਤਾਂ ਇੱਕ ਮਹੀਨਾ ਹੋ ਗਿਆ ਇੱਧਰ ਡਿਊਟੀ, ਉਦੋਂ ਪਹਿਲਾਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਮਾਨਯੋਗ ਐਸਡੀਐਮ ਸਾਹਿਬ ਨਾਲ ਹੀ ਸੀਗਾ, ਠੀਕ ਹੈ। ਹਾਂ, ਹੁਣ ਮੈਂ ਆਇਆ ਹੋਇਆ ਹੈਗਾ, ਹੁਣ ਤੁਹਾਨੂੰ ਮੈਂ ਵਿਸ਼ਵਾਸ ਹੈਗਾ, ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋਗੇ ਉਹ ਤੇ ਬਿਲਕੁਲ ਜੀ, ਉਹ ਕਨਵੇ ਕਰ ਦਾਂਗੇ।
ਤੁਸੀਂ ਗੱਲਾਂ ਅੱਗੇ ਤਾਂ ਕਨਵੇ ਕਰ ਦਿਓ ਨਾ।
ਹਾਂਜੀ, ਹਾਂਜੀ, ਹਾਂਜੀ। ਉਹ ਮੈਂ ਰਿਟਨ ਜਿਹੜੀ ਅੱਜ ਦੀ ਰਿਪੋਰਟ ਹੈਗੀ, ਚਾਹੇ ਉਹਦੇ ਵਿੱਚ ਮੈਂ ਪਾ ਦਾਂ ਵੀ ਉੱਥੇ ਉਹਨਾਂ ਦੀਆਂ ਜੈਨੂਅਨ ਸਮੱਸਿਆਵਾਂ ਸੀ, ਜਿਹਦੇ ਕਰਕੇ ਮੈਂ ਘਿਰਾਓ ਵੀ ਨਹੀਂ ਪਾਉਂਦਾ, ਜਿਹਨੇ ਵੀ ਮਤਲਬ ਮੈਂ ਇਸ ਤਰ੍ਹਾਂ ਕਰਕੇ ਉਹ ਸਮੱਸਿਆਵਾਂ ਦੱਸੀਆਂ, ਠੀਕ ਹੈ, ਆਹ ਸਮੱਸਿਆ ਨੇ, ਉਹਦਾ ਜਿਹੜਾ ਹੈਗਾ ਕਾਈਂਡਲੀ ਮਤਲਬ ਕਰਿਆ ਜਾਵੇ, ਠੀਕ ਹੈ, ਇੰਨਾ ਹੈਗਾ।
ਠੀਕ ਹੈ।
ਹਾਂ। ਹੋਰ ਭੁੱਲ ਚੁੱਕ ਦੀ ਮਾਫੀ, ਕੋਈ ਮੈਥੋਂ ਕੋਈ ਵੱਧ ਘੱਟ ਸ਼ਬਦ ਕਿਹਾ ਗਿਆ ਹੋਵੇ, ਠੀਕ ਹੈ, ਉਹਦੀ ਮਾਫੀ ਚਾਹੁੰਦੇ ਆ। ਤੇ ਬਾਕੀ ਤੁਹਾਡੀ ਬਹੁਤ ਬਹੁਤ ਧੰਨਵਾਦ, ਠੀਕ ਹੈ।